ਭਰਾ ਦੇ ਘਰ 'ਚ ਪੈ ਰਿਹਾ ਸੀ ਲੈਂਟਰ ਤਾਂ ਭਰਜਾਈ ਨੇ ਰਿਸ਼ਤੇਦਾਰਾਂ ਦੇ ਸਣੇ ਨਾਲ ਹੀ ਸੱਦ ਲਿਆ ਜੇਠ। ਉੱਥੇ ਖਾਧੀ ਪੀਤੀ ਵਿੱਚ ਜੇਠ ਨਾਲ ਹੋ ਗਈ ਤਕਰਾਰਬਾਜ਼ੀ ਤਾਂ ਮਾਮਲਾ ਇੱਟਾਂ ਰੋੜਿਆਂ ਤੱਕ ਪਹੁੰਚ ਗਿਆ ਤੇ ਮਾਮੂਲੀ ਜਿਹੀ ਤਕਰਾਰ ਨੇ ਖੂਨੀ ਰੂਪ ਧਾਰਨ ਕਰ ਲਿਆ, ਜਿਸ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਤਾਂ ਇਸ ਨੂੰ ਲੈ ਕੇ ਪੀੜਤ ਪਰਿਵਾਰ ਨੇ ਦੱਸਿਆ ਕਿ ਘਰ ਦੀ ਛੱਤ ਅ, ਪਾ ਰਹੇ ਸੀ ਤਾਂ ਇਸ ਦੌਰਾਨ ਲੈਂਟਰ ਪੈ ਰਿਹਾ ਸੀ ਤਾਂ ਉਹਨਾਂ ਨੇ ਅ, ਨਾਲ ਦੇ ਗੁਆਂਢੀਆਂ ਨੂੰ ਤੇ ਆਪਣੇ ਰਿਸ਼ਤੇਦਾਰਾਂ ਨੂੰ ਤੇ ਨਾਲ ਹੀ ਸਰੀਕੇ ਨੂੰ ਵੀ ਸੱਦਾ ਦਿੱਤਾ ਹੈ। ਪਰ ਉੱਥੇ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ ਤਾਂ ਉਹਨਾਂ ਨੇ ਹਮਲਾ ਕਰ ਦਿੱਤਾ ਹੈ।
ਕੁਲਵੰਤ ਸਿੰਘ, ਗਲੀ ਸਟੋਰ ਵਾਲੀ, ਬਾਬਾ ਦਰਸ਼ਨ ਸਿੰਘ ਜਨਮ ਸਥਾਨ ਜੀ, ਠੀਕ ਹੈ ਜੀ। ਇਹ ਮੇਰੇ ਘਰ ਦੇ ਵਿੱਚ ਇੱਕ ਮਿਸਤਰੀ ਦਾ ਕੰਮ ਚੱਲਦਾ ਪਿਆ ਸੀ। ਮੈਂ ਆਪਣੇ ਬ੍ਰਦਰ ਨੂੰ ਸੱਦਿਆ। ਸੱਦਣ ਉਪਰੰਤ ਰੋਟੀ ਪਾਣੀ ਛਕ ਕੇ ਅਸੀਂ ਬੈਠੇ ਸੀਗੇ ਤੇ ਕੋਈ ਗੱਲ ਸਾਡੇ ਵਿੱਚ ਉਹੋ ਜਿਹੀ ਨਹੀਂ ਹੋਈ। ਮਤਲਬ ਕਿ ਉਹਨੇ ਥੋੜ੍ਹਾ ਜਿਹਾ ਆਪਣੀ ਰੰਜਿਸ਼ ਦੇ ਤੌਰ ਤੇ ਗੱਲ ਕੀਤੀ ਆ ਤੇ ਮੇਰਾ ਉਹਨਾਂ ਨਾਲ ਕਨਫਰਮ ਲਿਆ, ਘਰਦਿਆਂ ਨੇ ਇਹਨਾਂ ਨੂੰ ਬਾਹਰ ਭੇਜ ਦਿੱਤਾ, ਉਹ ਚਲੇ ਗਿਆ। ਉਸ ਤੋਂ ਬਾਅਦ ਉਹ ਪੰਦਰਾਂ ਤੋਂ ਸੋਲਾਂ ਬੰਦੇ ਜਿਹੜੇ ਮੈਂ ਤੁਹਾਨੂੰ ਮੀਡੀਆ ਦੇ ਪੇਸ਼ ਕਰ ਦੂੰਗਾ, ਉਹਦੇ ਸਾਹਮਣੇ ਉਹ ਬੰਦੇ ਲੈ ਕੇ ਆਇਆ। ਮੇਰੇ ਘਰ 'ਚ ਇੰਨਾ ਇੱਟ ਵੱਟਾ ਚਲਾਇਆ ਗਿਆ। ਮੈਂ ਇਕੱਲਾ ਸੀਗਾ, ਬੱਚੀ ਮੇ- ਮੇਰੀ ਗੁੜੀਆ ਘਰ ਸੀ, ਉਹਨੇ ਗੇਟ ਮਾਰ ਦਿੱਤਾ, ਜਿੰਦਰਾ ਮਾਰ ਦਿੱਤਾ। ਮੈਂ ਉੱਪਰ ਕੋਠੇ ਤੇ ਸੀ। ਮੈਂ ਇੱਟੇ ਜ਼ਰੂਰ ਚਲਾਏ ਨੇ ਕਿਉਂਕਿ ਆਪਣੀ ਬਚਤ ਵਾਸਤੇ। ਬਾਕੀ ਉਹਨਾਂ ਨੇ ਆਪਣੀ ਪੂਰੀ ਹੀ ਕੋਸ਼ਿਸ਼ ਕੀਤੀ ਵੀ ਕੋਈ ਜੀਵ ਮਰ ਜੇ।
ਮੇਰਾ ਨਾਮ ਸਰਬਜੀਤ ਕੌਰ ਹੈ।
ਕਿੱਥੋਂ ਰਹਿਣ ਵਾਲੇ ਜੀ?
ਅਸੀਂ ਘਨੂਪੁਰ ਕਾਲੇ ਦੇ ਰਹਿਣ ਵਾਲੇ ਹਾਂ।
ਕੀ ਹੋਇਆ ਸੀ ਜਿਹੜਾ ਝਗੜਾ ਹੋਇਆ ਸੀ?
ਸਰ, ਮੇਰਾ ਅਸੀਂ ਸਾਡੇ ਘਰ ਲੈਂਟਰ ਪੈ ਰਿਹਾ ਸੀ। ਇਹ ਮੇਰੇ ਵੱਡਾ ਭਾਜੀ ਜੇਠ ਮੇਰੇ ਆਏ ਸੀ। ਅਸੀਂ ਉਹਨਾਂ ਨੂੰ ਬੁਲਾਇਆ, ਰਿਸ਼ਤੇਦਾਰਾਂ ਨੂੰ ਬੁਲਾਇਆ ਸੀਗਾ। ਇਹਨਾਂ ਨੇ ਥੋੜ੍ਹੀ ਦਾਰੂ ਪੀਤੀ ਸੀ, ਉਹ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋਈ। ਇਸ ਵਿੱਚ ਹੀ ਉਹਨਾਂ ਨੇ ਇਸ ਗੱਲ ਨੂੰ ਜ਼ਿਆਦਾ ਚੁੱਕ ਲਿਆ ਉੱਪਰ ਅਤੇ ਉਹਨੇ ਆਪਣੇ ਬੇਟੇ ਨੂੰ ਬੁਲਾ ਲਿਆ ਉਹਨਾਂ ਨੇ। ਇਹ ਇੱਥੇ ਕਾਫੀ ਫਿਰ ਤੂੰ ਤੂੰ ਮੈਂ ਮੈਂ ਹੋਈ, ਸਾਰਿਆਂ ਨੇ ਸਮਝਾ ਬੁਝਾ ਕੇ ਉਹਨਾਂ ਨੂੰ ਘਰ ਵਾਪਸ ਭੇਜਤਾ। ਤਾਂ ਮੇਰਾ ਬੇਟਾ ਵੀ ਘਰੋਂ ਚਲੇ ਗਿਆ। ਮੈਂ ਤਾਂ ਮੇਰੀ ਬੇਟੀ ਛੋਟੀ ਅਤੇ ਮੇਰੇ ਹਸਬੈਂਡ, ਅਸੀਂ ਤਿੰਨੋਂ ਘਰੇ ਸੀਗੇ। ਅਤੇ ਬਾਅਦ ਸਾਡੇ ਵੱਡੇ ਭਾਜੀ ਹੈਗੇ ਇੱਕ, ਸਾਡੇ ਤਾਇਆ ਜੀ ਦਾ ਬੇਟਾ, ਉਹਨਾਂ ਨੇ ਸਾਨੂੰ ਬਾਹਰੋਂ ਕਾਲ ਕਰਤਾ ਕਿ ਉਹ ਮੁੰਡੇ ਬੜੇ ਲੈ ਕੇ ਆ ਰਿਹਾ। ਅਤੇ ਅਸੀਂ ਭਾਜੀ ਸਰ ਜਿੰਦਰਾ ਮਾਰ ਲਿਆ ਆਪਣਾ। ਉਹ ਬਾਹਰੋਂ ਆਣ ਕੇ ਉਹਨਾਂ ਨੇ ਸਾਡਾ ਬਹੁਤ ਗੇਟ ਤੋੜਿਆ ਅਤੇ ਫਿਰ ਮੇਰੇ ਘਰ ਵਾਲੇ ਇਹ ਵੀ ਕੋਠੇ 'ਤੇ ਚੜ੍ਹ ਗਏ ਅਤੇ ਸਰ ਅਸੀਂ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ। ਅਤੇ ਸਰ ਮੈਂ ਮੈਂ ਇਹ ਚਾਹੁੰਦੀ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਕਿ ਉਹ ਸਾਡੇ ਕੱਲ੍ਹ ਨੂੰ ਆਣ ਕੇ ਫਿਰ ਸਾਡੇ ਘਰ ਆਣ ਕੇ ਸਾਡੇ ਬੱਚੇ ਨੂੰ ਨੁਕਸਾਨ ਨਾ ਪਹੁੰਚਾਉਣ, ਕਿਉਂਕਿ ਸਾਡਾ ਇੱਕ ਬੱਚਾ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਹਨਾਂ ਦੇ ਸੱਟ ਵੀ ਲੱਗੀ ਹੋਈ ਹੈ ਸਿਰ 'ਚ।
ਕੀ ਨਾਮ ਸੀ ਜਿਹਨਾਂ ਨੇ ਝਗੜਾ ਕੀਤਾ?
ਇਹ ਮੇਰੇ ਜੇਠ ਦਾ ਨਾਮ ਹੈਗਾ ਵਾ ਰਣਜੀਤ ਸਿੰਘ ਅਤੇ ਮੁੰਡੇ ਦਾ ਨਾਮ ਹੈਗਾ ਲਖਵਿੰਦਰ ਸਿੰਘ, ਔਰ ਪੰਦਰਾਂ ਸੋਲਾਂ ਮੁੰਡੇ ਨਾਲ ਲੈ ਕੇ ਆਏ ਆ ਜਿਨ੍ਹਾਂ ਨੇ ਸਾਡੇ ਘਰ 'ਤੇ ਹਮਲਾ ਕੀਤਾ ਹੈ, ਇੱਟਾਂ ਰੋੜੇ ਚਲਾਏ।
ਮੁੰਡੇ ਦਾ? ਤੇ ਪੁਲਿਸ ਪੁਲਿਸ ਆਈ ਸੀ ਮੌਕੇ ਤੇ ਜਾਂਚ?
ਹਾਂਜੀ ਸਰ, ਪੁਲਿਸ ਆਈ ਸੀਗੀ। ਪੁਲਿਸ ਨੂੰ ਅਸੀਂ ਪਹਿਲਾਂ ਫੋਨ ਕੀਤਾ ਸੀਗਾ, ਉਨੀ ਚਿਰ ਨੂੰ ਇਹ ਚਲੇ ਗਈ ਸੀ। ਜਦੋਂ ਪੁਲਿਸ ਆਈ ਆ ਅਤੇ ਫਿਰ ਦੁਬਾਰਾ ਫਿਰ ਮੇਰੇ ਵੱਡੇ ਭਾਜੀ ਤਾਏ ਜੀ ਦੇ ਮੁੰਡੇ ਨੇ ਪੁਲਿਸ ਨੂੰ ਬੁਲਾਇਆ ਅਤੇ ਉਹ ਜਿੰਨਾ ਚਿਰ ਨੂੰ ਉਹ ਫਿਰ ਆਏ ਆ ਅਤੇ ਉਹ ਇੱਥੋਂ ਚਲੇ ਗਏ ਸੀਗੇ ਹਮਲਾ ਕਰਕੇ। ਅਤੇ ਫਿਰ ਉਹ ਉਹਨਾਂ ਨੇ ਸਰ ਉਦੋਂ ਚਲੇ ਗਏ ਸਾਨੂੰ, ਉਹ ਕਹਿ ਗਏ ਕਿ ਸਵੇਰੇ ਦਸ ਵਜੇ ਆਇਓ, ਅਸੀਂ ਉਹਨਾਂ ਨੂੰ ਬੁਲਾ ਲਾਂਗੇ। ਪਰ ਸਰ ਇਹਨਾਂ ਦੇ ਸੱਟ ਲੱਗੀ ਆ, ਉਹ ਹੁਣ ਜਿਸ ਤਰ੍ਹਾਂ ਉਹ ਦੁਬਾਰਾ ਫੇਰ ਆ ਗਏ ਸੀਗੇ, ਉਹ ਫੇਰ ਵੀ ਆ ਸਕਦੇ ਆ। ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਲੜਾਈ ਝਗੜੇ ਦੀ ਸੂਚਨਾ ਮਿਲੀ ਸੀ ਕਿ ਦੋ ਭਰਾਵਾਂ ਦਾ ਆਪਸੀ ਝਗੜਾ ਹੋ ਗਿਆ। ਮੌਕੇ ਤੇ ਪਹੁੰਚੇ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਕੁਲਵੰਤ ਸਿੰਘ ਤੇ ਰਣਜੀਤ ਸਿੰਘ ਦੋਨੋਂ ਭਰਾ ਨੇ, ਇਹਨਾਂ ਦਾ ਆਪਸੀ ਥੋੜ੍ਹਾ ਤਕਰਾਰ ਹੋਇਆ ਜੋ ਇੱਟ ਵਟਾ ਕਿਤੇ ਇਕੱਠੇ ਹੋ ਕੇ ਚਲਾ ਕੇ ਗਏ ਇਹਦੇ ਘਰੇ ਤੇ ਉਹ ਇਹਦੇ ਮੈਡੀਕਲ ਵਗੈਰਾ ਕਰਾ ਲਏ, ਸੱਟ ਲੱਗੀ ਸਿਰ 'ਚ ਇਹਦੇ ਵੀ ਇਹਨੇ ਜੋ ਰਿਜ਼ਲਟ ਆਏਗਾ ਕਾਰਵਾਈ ਕਰਾਂਗੇ।
ਕੀ ਵਜ੍ਹਾ ਕੀ ਹੈ ਉਹ ਦੱਸਿਆ?
ਵਜ੍ਹਾ ਆਪਸੀ ਨਾਲ ਪਰਿਵਾਰਕ ਮਾਮਲਾ ਕੋਈ ਹੋ ਸਕਦਾ, ਕੋਈ ਉਹ ਵੀ ਹੈ ਸੁਣਦੇ ਲੈਂਟਰ। ਹੂੰ ਨਹੀਂ, ਸੀਸੀਟੀਵੀ ਅਜੇ ਫਿਲਹਾਲ ਤਾਂ ਨਹੀਂ, ਗੁਰਦੁਆਰਾ ਸਾਹਿਬ ਦੀ ਫਿਰ ਚੈੱਕ ਕਰਾਂਗੇ, ਗੁਰਦੁਆਰਾ ਸਾਹਿਬ 'ਚ ਹੈਗੇ ਨੇ।
ਕੋਈ ਸੀਸੀਟੀਵੀ ਆਈ ਸਾਹਮਣੇ ਕੁਛ?
ਇੱਟੇ ਰੋੜੇ ਵੀ ਚੱਲੇ ਆ ਜੀ।
ਹਾਂ, ਇੱਟ ਵਟਾ ਕੋਈ ਚੱਲਿਆ ਉਧਰ।
ਤੇ ਕੀ ਕਾਰਵਾਈ ਕੀਤੀ ਜਾ ਰਹੀ?
ਵੇਖੋ ਜੀ, ਮੈਡੀਕਲ ਕਰਾ ਰਹੇ ਆ ਜੇ ਫਿਲਹਾਲ, ਜੋ ਰਿਜ਼ਲਟ ਇਹਦਾ ਆਉਂਦਾ ਉੱਤੇ ਪਰਚਾ ਜੋ ਬਣਦਾ ਕਾਰਵਾਈ ਕਰਾਂਗੇ।
ਖੈਰ ਦੇਖਿਆ ਜਾਵੇ ਤਾਂ ਭਰਾ ਹੀ ਭਰਾ ਦੇ ਖੂਨ ਦਾ ਵੈਰੀ ਬਣਿਆ ਹੋਇਆ, ਜਿੱਥੇ ਨਿੱਕੀਆਂ ਮੋਟੀਆਂ ਤਕਰਾਰਾਂ ਵੀ ਖੂਨੀ ਰੂਪ ਧਾਰਨ ਕਰ ਰਹੀਆਂ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।